ਪੰਜਾਬ ਵਾਲਿਓ ਫੇਰ ਤੱਕ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬੱਕ ਗਾਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ ਅੱਗੇ ਪੰਜਾਬ ਦੇ ਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜੱਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਚੁੱਪ ਨੇ ਕਿਸੇ ਨੂੰ ਕੁਝ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੁਰੇ ਜੱਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੇ ਰੇਵ ਕਰਤਾ ਇੱਥੇ ਕਿਸੇ ਦੇ ਮੂੰਹੋਂ ਜਵਾਨ ਨਹੀਂ ਨਿਕਲ ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹਨੂੰ ਲੋਕ ਘਟ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਣ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰ ਕੇ ਤੇ ਉਹ ਪੱਟ ਵਾਲ ਨੂੰ ਖੇਡਿਆ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਜਾਈਦੀ ਆ ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰਨੀ ਸਾਥੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜਦੋਂ ਇਹ ਹੋਵੇ ਸਾਨੂੰ ਪਹਿਲੋ ਦੱਸਣ ਸਾਰੇ ਪੰਜਾਬ ਵਾਲਿਓ ਹੇ ਤਾਂ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬੱਕ ਗਾਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਊਗੀ ਅੱਗੇ ਪੰਜਾਬ ਦੇ ਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਘਦੀ ਸੀ ਵੀ ਆਹ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜ਼ਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਤੋਂ ਆਪਣੇ ਕਿਸੇ ਨੂੰ ਕੁਝ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੁਰੇ ਜ਼ਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੇ ਰੇਵ ਕਰਤਾ ਇੱਥੇ ਕਿਸੇ ਦੇ ਮੂੰਹੋਂ ਜਵਾਨ ਨਹੀਂ ਨਿਕਲਣੀ ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹਨੂੰ ਲੋਕ ਇਕੱਟ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਣ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰ ਕੇ ਤੇ ਉਹ ਪੱਟ ਵਾਲ ਨੂੰ ਖੇਡਿਆ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਚਾਹੀਦੀ ਆ ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰਨੀ ਸਾਥੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜਦੋਂ ਇਹ ਹੋਵੇ ਸਾਨੂੰ ਪਹਿਲਾਂ ਦੱਸਣ ਸਾਰੇ ਪੰਜਾਬ ਵਾਲਿਓ ਫੇਰ ਤਾਂ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬੱਕ ਗਏ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ ਤੇ ਅੱਜ ਵੀ ਖਾਧੀ ਹੋਗੀ ਅੱਗੇ ਪੰਜਾਬ ਦੇ ਚ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ ਦੂਰ ਤੱਕ ਕਿਸੇ ਦੇ ਰੋਟੀ ਨਹੀਂ ਲੰਗਦੀ ਸੀ ਵੀ ਆ ਕੀ ਹੋ ਗਿਆ ਇੱਥੇ ਜਿੰਨੇ ਬਾਬੇ ਆ ਜੱਥੇਦਾਰ ਆ ਜਿੰਨੇ ਸਰਕਾਰੀ ਸੰਦ ਨੇ ਸਭ ਜੋ ਆਪਣੇ ਕਿਸੇ ਨੂੰ ਕੁਝ ਨਹੀਂ ਪਤਾ ਪਰਿਵਾਰ ਨੂੰ ਕਹਿੰਨੇ ਤੁਸੀਂ ਮੜਾ ਝੋਲੀ ਅੱਡੋ ਤਾਂ ਸਹੀ ਬਾਬਿਆਂ ਮੁਰੇ ਜੱਥੇਦਾਰਾਂ ਮੁਰੇ ਜਾ ਕੇ ਸਾਡੀ 13 ਸਾਲ ਦੀ ਬੱਚੀ ਦਾ ਇੱਕ ਸਿੱਖ ਬੰਦੇ ਨੇ ਅਮਰਧਾਰੀ ਨੇ ਰੇਪ ਕਰਤਾ ਇੱਥੇ ਕਿਸੇ ਦੇ ਮੂੰਹੋਂ ਜਵਾਨ ਨਹੀਂ ਨਿਕਲਣੀ ਸ਼ਰਮ ਆਉਂਦੀ ਸੀ ਕੱਲ ਵੀਡੀਓ ਦੇਖ ਕੇ ਜਦੋਂ ਉਹਨੂੰ ਲੋਕ ਇਕੱਠੇ ਰਹੇ ਸੀ ਤੇ ਦਿਮਾਲੇ ਬੰਨੇ ਵਾਲੇ ਸਿੰਘ ਕੋਲੇ ਉੱਥੇ ਬਾਹਾਂ ਜਿਹੜੇ ਹੱਥ ਸੀਗੇ ਜੇ ਪੰਜ ਪਾਈ ਖੜੇ ਸੀ ਚੁੱਪਚਾਪ ਕਿਸੇ ਤੋਂ ਨਹੀਂ ਸਰਿਆ ਵੀ ਕਿਰਪਾਨ ਹੋਵੇ ਤੇ ਉਹਦਾ ਆਹੂ ਲਾ ਕੇ ਉਹ ਧੌਣ ਲਾ ਕੇ ਉਹ ਮਾਰ ਕੇ ਤੇ ਉਹ ਪੱਟਵਾਲ ਨੂੰ ਖੇਡਿਆ ਜਾਵੇ ਗੱਲ ਇਹ ਕਹਿਣੀ ਇਹ ਨਹੀਂ ਹੈ ਕਹਿਣੀ ਆ ਕਰਨੀ ਵੀ ਜਾਈਦੀ ਆ ਹੁਣ ਅਸੀਂ ਤਾਂ ਹੈ ਨਹੀਂ ਉੱਥੇ ਤੇ ਇਹ ਵੀ ਨਹੀਂ ਹੈ ਕਰਨੀ ਸਾਥ ਸੀ ਪਰ ਸਾਡੇ ਸਾਡੇ ਤਾਂ ਹੱਥੋਂ ਬਾਹਰ ਹੋ ਜਾਂਦੀ ਨਾ ਖੇਡ ਜਦੋਂ ਪੁਲਿਸ ਨੂੰ ਬੰਦਾ ਫੜਾ ਦਿੰਦੇ ਆ ਜਦੋਂ ਇਹ ਹੋਵੇ ਸਾਨੂੰ ਪਹਿਲਾਂ ਦੱਸਣ ਸਾਰੇ ਪੰਜਾਬ ਵਾਲਿਓ ਹੇ ਤੱਕ ਕੁਝ ਵੀ ਨਹੀਂ ਹੋਇਆ ਜਿਨ੍ਹਾਂ ਦੇ ਨਾਲ ਹੋਇਆ ਇਹਦਾ ਦੁੱਖ ਉਹਨਾਂ ਨੂੰ ਹੀ ਆ ਤੇ ਉਹਨਾਂ ਲਈ ਬਹੁਤ ਵੱਡੀ ਘਟਨਾ ਬਾਕੀ ਨੇ ਤਾਂ ਰੋਟੀ ਪਕਾ ਕੇ ਖਾ ਲਈ ਸੀ